ਲੁੱਟ ਦਾ ਨਵਾਂ ਹੀ ਤਰੀਕਾ ਆਇਆ ਸਾਹਮਣੇ, ਮੁਲਾਜ਼ਮ ਬਣ ਕੇ ਲੋਕਾਂ ਦੇ ਲੁੱਟੇ ਫੋਨ। ਜੇਕਰ ਤੁਹਾਨੂੰ ਵੀ ਰਸਤੇ ਦੇ ਵਿੱਚ ਰੋਕ ਕੇ ਕੋਈ ਤੁਹਾਡਾ ਮੋਬਾਈਲ ਫੋਨ ਲੈਂਦਾ ਔਰ ਤੁਹਾਨੂੰ ਕਹਿੰਦਾ ਹੈ ਕਿ ਥਾਣੇ ਜਾ ਕੇ ਮੋਬਾਈਲ ਫੋਨ ਲੈ ਲਓ, ਤਾਂ ਸਾਵਧਾਨ ਹੋ ਜਾਓ। ਇਹ ਇੱਕ ਨਵਾਂ ਹੀ ਤਰੀਕਾ ਚੱਲ ਗਿਆ ਹੈ, ਜਿਹਦੇ ਬਾਰੇ ਤੁਹਾਡਾ ਜਾਗਰੂਕ ਹੋਣਾ ਜ਼ਰੂਰੀ ਹੈ। ਇੱਕ ਅਜਿਹਾ ਮਾਮਲਾ ਜੀਰੇ ਤੋਂ ਸਾਹਮਣੇ ਆਇਆ ਹੈ। ਬਹੁਤ ਸਾਰੇ ਸਕੈਮ ਤੁਸੀਂ ਸੁਣੇ ਹੋਣਗੇ, ਪਰ ਇਹ ਇੱਕ ਨਵੀਂ ਹੀ ਤਰੀਕੇ ਦਾ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਇਸ ਤੋਂ ਜਰਾ ਬਚ ਕੇ, ਜੇਕਰ ਤੁਹਾਨੂੰ ਰਾਹ ਵਿੱਚ ਰੋਕ ਕੇ ਤੁਹਾਡਾ ਕੋਈ ਮੋਬਾਈਲ ਫੋਨ ਲਵੇ ਤਾਂ ਸਾਵਧਾਨ ਹੋ ਜਾਓ। ਇਹ ਮਾਮਲਾ ਜੀਰੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੀ ਗੱਡੀ ਦੇ ਉੱਪਰ ਲਾਲ ਬੱਤੀ ਵਾਲਾ ਹੂਟਰ ਲੱਗਾ ਹੋਇਆ ਸੀ ਔਰ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ, ਪਰ ਰਸਤੇ ਦੇ ਵਿੱਚ ਜਾਂਦੇ ਲੋਕਾਂ ਨੂੰ ਰੋਕਦਾ ਸੀ ਔਰ ਉਹਨਾਂ ਤੋਂ ਉਹਨਾਂ ਦਾ ਮੋਬਾਈਲ ਫੋਨ ਲੈ ਲੈਂਦਾ ਸੀ ਔਰ ਕਹਿੰਦਾ ਸੀ ਕਿ ਆਪਣਾ ਮੋਬਾਈਲ ਫੋਨ ਜੀਰਾ ਸਿਟੀ ਥਾਣੇ ਤੋਂ ਲੈ ਜਾਓ। ਜਦੋਂ ਬਹੁਤ ਸਾਰੇ ਲੋਕਾਂ ਕੋਲੋਂ ਇਸ ਤਰੀਕੇ ਨਾਲ ਫੋਨ ਲੈ ਲਏ ਤਾਂ ਲੋਕਾਂ ਨੂੰ ਕਿਹਾ ਕਿ ਆਪਣੇ ਫੋਨ ਜੀਰਾ ਸਿਟੀ ਥਾਣੇ ਤੋਂ ਲੈ ਲਿਓ, ਤਾਂ ਇਸ ਤਰੀਕੇ ਦੇ ਨਾਲ ਉਹ ਲੋਕਾਂ ਦੀ ਤਲਾਸ਼ੀ ਲੈਂਦਾ ਸੀ, ਉਹਨਾਂ ਦਾ ਮੋਬਾਈਲ ਫੋਨ ਲੈ ਕੇ ਕਹਿੰਦਾ ਕਿ ਜੀਰਾ ਸਿਟੀ ਥਾਣੇ ਤੋਂ ਆਪਣਾ ਫੋਨ ਲੈ ਲਿਓ। ਆਪਣੇ ਆਪ ਨੂੰ ਜੋ ਮੁਲਾਜ਼ਮ ਦੱਸਦਾ ਸੀ ਅਤੇ ਮੁਲਾਜ਼ਮ ਹੋਣ ਦਾ ਲੋਕ ਵੀ ਕਈ ਵਾਰ ਡਰ ਕੇ ਆਪਣੀ ਚੀਜ਼ ਮੁਲਾਜ਼ਮ ਨੂੰ ਦਿੰਦੇ ਹਨ। ਇੱਕ ਬੰਦੇ ਦੇ ਨਾਲ ਅਜਿਹੀ ਹੱਡ ਬੀਤੀ ਹੋਈ, ਉਹਦਾ ਵੀ ਜਦੋਂ ਫੋਨ ਲਿਆ ਤਾਂ ਉਹ ਸਿੱਧਾ ਜੀਰਾ ਸਿਟੀ ਥਾਣੇ ਪਹੁੰਚ ਗਿਆ ਔਰ ਜਾ ਕੇ ਜਦੋਂ ਉਹਨੇ ਕਿਹਾ ਕਿ ਭਾਈ ਦਿਓ ਮੇਰਾ ਮੋਬਾਈਲ ਫੋਨ ਕਿੱਥੇ ਆ, ਤਾਂ ਪੀੜਤ ਨੇ ਥਾਣੇ ਦੇ ਵਿੱਚ ਜਾ ਕੇ ਦੱਸਿਆ ਔਰ ਥਾਣੇ ਵਾਲਿਆਂ ਕਿਹਾ ਕਿ ਇਦਾਂ ਦਾ ਤਾਂ ਸਾਡੇ ਕੋਈ ਵੀ ਬੰਦਾ ਨਹੀਂ ਹੈ, ਇਦਾਂ ਦੀ ਤੇ ਅਸੀਂ ਕੋਈ ਵੀ ਮੁਹਿੰਮ ਸ਼ੁਰੂ ਨਹੀਂ ਕੀਤੀ। ਤਾਂ ਉਸ ਤੋਂ ਬਾਅਦ ਪੁਲਿਸ ਹਰਕਤ 'ਚ ਆਈ ਔਰ ਪੁਲਿਸ ਨੇ ਜਦੋਂ ਇਹ ਦੇਖਿਆ ਕਿ ਕੋਈ ਸਕੈਮ ਕਰ ਰਿਹਾ ਤਾਂ ਅਤੇ ਮੁਲਾਜ਼ਮ ਕਹਿ ਕੇ ਆਪਣੇ ਆਪ ਨੂੰ ਲੋਕਾਂ ਦੇ ਨਾਲ ਵੱਖਰੀ ਹੀ ਠੱਗੀ ਮਾਰ ਰਿਹਾ, ਤਾਂ ਮੋਬਾਈਲ ਖੋਹ ਕੇ ਕਹਿੰਦਾ ਕਿ ਜਾ ਕੇ ਤੁਸੀਂ ਜੀਰਾ ਸਿਟੀ ਥਾਣੇ ਤੋਂ ਲੈ ਜਾਓ। ਜਦੋਂ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਨੇ ਤੁਰੰਤ ਹੀ ਕਾਰਵਾਈ ਕੀਤੀ ਹੈ। ਮਿਲੀ ਜਾਣਕਾਰੀ ਅਨੁਸਾਰ ਉਸ ਵਿਅਕਤੀ ਨੂੰ ਪੁਲਿਸ ਨੇ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ। ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਵੀ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ, ਲੱਗਾ, ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਜੀਤ ਸਿੰਘ ਪਟਿਆਲੇ ਦਾ ਰਹਿਣ ਵਾਲਾ ਹੈ, ਜਿਹਦੀ ਕਿ ਗੱਡੀ ਨੰਬਰ PP 11D H 2574 ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ। ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ, ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦੌਰਾਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।